ਪੰਜ ਸੌ ਛੱਬੀ ਟ੍ਰੇਨ ਜਿਹਦੇ ਵਿੱਚ ਆਪਾਂ ਸਫ਼ਰ ਕਰਨਾ ਅੱਜ ਗੰਗਾ ਨਗਰ ਤੋਂ ਧੂਰੀ। ਇਹ ਹੈਗਾ ਗੰਗਾ ਨਗਰ ਦਾ ਰੇਲਵੇ ਸਟੇਸ਼ਨ, ਬਹੁਤ ਹੀ ਸੋਹਣਾ ਬਣਿਆ ਹੋਇਆ, ਸਾਫ਼ ਸੁਥਰਾ ਹੈਗਾ। ਹਾਂ, ਮੈਂ ਦਿਖਾ ਰਿਹਾ ਤੁਹਾਨੂੰ ਗੰਗਾ ਨਗਰ ਦਾ ਰੇਲਵੇ ਸਟੇਸ਼ਨ। ਇਹ ਟ੍ਰੇਨ ਖੜੀ ਹੈਗੀ ਆਪਣੀ ਚੌਦਾਂ ਪੰਜ ਸੌ ਛੱਬੀ ਡਾਊਨ।
ਨਹੀਂ ਹੋ ਤੁਹਾਨੂੰ ਆ ਜਾਓ, ਇੱਥੇ ਬਹਿ ਜਾਂਦੇ ਆ। ਆ ਜਾਓ ਕੀ ਫਿਰ।
ਤੇ ਤੁਰੂਗੀ ਦੋ ਵਜੇ, ਇੱਥੋਂ ਤੁਰਨਾ ਗਾ। ਹੁਣ ਵੱਜਿਆ ਗਾ ਪੌਣਾ ਇੱਕ ਤੇ ਸਵਾ ਘੰਟੇ ਵਾਂਗੂ ਪਿਆ ਗਾ। ਤੇ ਆਹ ਇੱਧਰ ਜ਼ੂਮ ਇਸ ਕਰਕੇ ਦਿਖਾ ਰਿਹਾ ਗਾ ਸਟੇਸ਼ਨ ਬਹੁਤ ਹੀ ਸੋਹਣਾ ਗੰਗਾ ਨਗਰ ਦਾ, ਰਾਜਸਥਾਨ ਸਟੇਟ 'ਚ ਪੈ ਜਾਂਦਾ ਹੈ ਗੰਗਾ ਨਗਰ। ਤੇ ਇੱਥੋਂ ਇੱਕ ਸੌ ਉਣਹੱਤਰ ਕਿਲੋਮੀਟਰ ਪੈ ਜਾਂਦਾ ਹੈਗਾ ਧੂਰੀ ਤੋਂ ਗੰਗਾ ਨਗਰ, ਜੇ ਮੈਂ ਸਹੀ ਹੋਵਾਂ, ਗਲਤ ਨਾ ਹੋਵਾਂ। ਜੇ ਤੁਸੀਂ ਜਾਣਦੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਧੂਰੀ ਤੋਂ ਕਿੰਨੇ ਕਿਲੋਮੀਟਰ ਪੈਂਦਾ ਗਾ। ਤੇ ਮੈਂ ਦੱਸਤਾ ਵੀ ਧੂਰੀ ਤੋਂ ਮੈਨੂੰ ਇੱਕ ਸੌ ਉਣਹੱਤਰ ਕਿਲੋਮੀਟਰ ਪਿਆ ਗੰਗਾ ਨਗਰ। ਤੇ ਇਹ ਸਟੇਸ਼ਨ ਆ ਬਹੁਤ ਹੀ ਸੋਹਣਾ ਗਾ, ਇੱਕ ਨੰਬਰ ਤੇ ਆਪਣੀ ਲੱਗੀ ਹੋਈ ਆ ਟ੍ਰੇਨ। ਤੇ ਬਾਕੀ ਮੈਂ ਟ੍ਰੇਨ ਦੇ ਵਿੱਚ ਜਿਹੜਾ ਏਸੀ ਕੋਚ ਆ ਉਹ ਵੀ ਦਿਖਾਉਣ ਲੱਗਿਆ ਤੁਹਾਨੂੰ ਵੀ ਏਸੀ ਕੋਚ ਇੰਟਰਸਿਟੀ ਸੀਟਾਂ ਕਿਹੋ ਜਿਹੀਆਂ ਹੁੰਦੀਆਂ ਨੇ। ਤੇ ਯੂਡੀ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਕਿਹੋ ਜਿਹੀਆਂ ਹੁੰਦੀਆਂ ਨੇ, ਇੰਟਰਸਿਟੀ ਵਿੱਚ ਥੋੜ੍ਹਾ ਅਲੱਗ ਹੁੰਦੀਆਂ ਨੇ, ਜਿਹਨੂੰ ਚੇਅਰ ਕੁਰਸੀ ਜਾਨ ਕਿਹਾ ਜਾਂਦਾ ਹੈਗਾ, ਉਹ ਕਿਹੋ ਜਿਹੀਆਂ ਹੁੰਦੀਆਂ ਨੇ ਉਹ ਵੀ ਮੈਂ ਦਿਖਾਊਂਗਾ। ਤੇ ਮੇਰੇ ਨਾਲ ਵੀਡੀਓ 'ਚ ਬਣੇ ਰਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ ਤੇ ਲਾਈਕ। ਹੋਰੇ ਘੰਟੇ ਤੇ ਕੱਟੇ ਖੁੱਲੂਗਾ ਡੱਬਾ, ਫਿਰ ਮੈਂ ਤੁਹਾਨੂੰ ਦਿਖਾਉਣਾ ਵੀ ਏਸੀ ਡੱਬਾ ਕਿਹੋ ਜਿਹਾ ਹੁੰਦਾ, ਠੀਕ ਹੈ ਨਾ। ਲਓ ਨਜ਼ਾਰਾ। ਹਾਂਜੀ ਦੋਸਤੋ, ਇਹ ਆ ਏਸੀ ਕੋਚ ਜਿਹਦਾ ਆਪਾਂ ਸਫ਼ਰ ਕਰਨਾ ਗਾ। ਤੇ ਚੱਲਦੇ ਹਾਂ ਆਪਾਂ ਕੋਚ ਦੇ ਅੰਦਰ। ਤੇ ਇਹ ਹੋ ਗਿਆ ਆਪਾਂ ਐਂਟਰ ਕੋਚ ਅੰਦਰ। ਇਹ ਨੇ ਸੀਟਾਂ ਜਿਹਨੂੰ ਜਾਂ ਕੁਰਸੀ ਜਾਨ ਕਿਹਾ ਜਾਂਦਾ ਗਾ। ਦੇਖੋ, ਜਿਹੜਾ ਸਲੀਪਰ ਡੱਬਾ ਹੁੰਦਾ ਉਹਦੇ ਇੱਕ ਪਾਸੇ ਤਿੰਨ ਤੇ ਇੱਕ ਪਾਸੇ ਸਿੱਧੀਆਂ ਦੋ ਸੀਟਾਂ ਉੱਪਰ ਥੱਲੇ ਹੁੰਦੀਆਂ ਨੇ, ਪਰ ਇੰਟਰਸਿਟੀ ਟ੍ਰੇਨ ਵਿੱਚ ਸੀਟਾਂ ਇਸ ਤਰ੍ਹਾਂ ਹੁੰਦੀਆਂ ਹਨ ਏਸੀ ਡੱਬੇ ਵਿੱਚ। ਡੱਬਾ ਬਹੁਤ ਹੀ ਸਾਫ਼ ਸੁਥਰਾ ਗਾ ਤੇ ਫੋਟੋ ਥੋੜ੍ਹੀ ਹਿੱਲ ਰਹੀ ਹੈਗੀ, ਇਸ ਕਰਕੇ ਮਾਫੀ ਚਾਹੁੰਦਾ ਗਾ। ਤੇ ਆਹ ਦੇਖੋ, ਇਹ ਸੀਨਰੀ ਬਹੁਤ ਸੋਹਣੀ ਲੱਗੀ ਹੋਈ ਹੈ ਵਿੱਚ, ਤੇ ਇੱਧਰ ਵੀ ਸੀਨਰੀ ਲੱਗੀ ਹੋਈ ਹੈਗੀ। ਤੇ ਏਸੀ ਬਹੁਤ ਹੀ ਸਾਫ਼ ਸੁਥਰਾ, ਬਹੁਤ ਹੀ ਕੂਲਿੰਗ ਆ ਗਈ। ਬਸ ਇਹਦੇ ਵਿੱਚ ਇਸ ਤਰ੍ਹਾਂ ਕੁਰਸੀਆਂ ਵਾਂਗੂ ਸੀਟਾਂ ਹੁੰਦੀਆਂ ਹਨ। ਤੇ ਸਲੀਪਰ ਦੇ ਵਿੱਚ ਦੂਸ ਜਿਹੜੀਆਂ ਸੀਟਾਂ ਹੁੰਦੀਆਂ ਨੇ, ਤਿੰਨ ਪਾਸੇ ਇੱਕ ਤੇ ਦੋ ਪਾਸੇ ਇੱਕ ਹੁੰਦੀਆਂ ਨੇ ਉੱਪਰ ਥੱਲੇ। ਤੇ ਇਹ ਮੈਂ ਤੁਹਾਨੂੰ ਦਿਖਾ ਰਿਹਾ ਸੀ ਸਲੀਪ ਏਸੀ ਵਿੱਚ ਇੰਟਰਸਿਟੀ ਵਿੱਚ ਸੀਟਾਂ ਕਿਸ ਤਰ੍ਹਾਂ ਹੁੰਦੀਆਂ ਨੇ। ਇਸ ਤਰ੍ਹਾਂ ਸੀਟਾਂ ਹੁੰਦੀਆਂ ਨੇ ਇੰਟਰਸਿਟੀ ਟ੍ਰੇਨ ਦੇ ਵਿੱਚ। ਤੇ ਤੁਸੀਂ ਦੇਖ ਰਹੇ ਹੋ ਬਹੁਤ ਹੀ ਸਾਫ਼ ਸੁਥਰਾ ਡੱਬਾ ਗਾ, ਸੀਟਾਂ ਵੀ ਬਹੁਤ ਆਰਾਮਦਾਇਕ ਸੀਟਾਂ ਨੇ, ਸੀਨਰੀਆਂ ਦੋਵੇਂ ਪਾਸੇ ਲੱਗੀ, ਇੱਧਰ ਵੀ ਸੀਨਰੀ ਲੱਗੀ ਹੋਈ ਹੈਗੀ ਤੇ ਇਸ ਸਾਈਡ ਵੀ ਸੀਨਰੀ ਲੱਗੀ ਹੋਈ ਹੈਗੀ। ਤੇ ਬਹੁਤ ਹੀ ਸਾਫ਼ ਸੁਥਰਾ ਡੱਬਾ ਹੈਗਾ। ਤੇ ਚੱਲਦੇ ਆਪਾਂ ਬਾਥਰੂਮ ਵੀ ਦਿਖਾਉਣੇ ਆ ਤੁਹਾਨੂੰ ਕਿਹੋ ਜਿਹਾ ਹੈਗਾ ਬਾਥਰੂਮ ਦੀ।